ਸਤਿ ਸ਼੍ਰੀ ਅਕਾਲ ਦੋਸਤੋ, ਟਾਈਟਲ ਤੁਸੀਂ ਪੜ੍ਹ ਲਿਆ ਤੇ ਤੱਥਾਂ ਦੇ ਆਧਾਰ ਤੇ ਤੁਹਾਨੂੰ ਬਿਲਕੁਲ ਇਹ ਸਾਬਤ ਵੀ ਕਰਕੇ ਦਿਖਾਵਾਂਗੇ। ਤੁਸੀਂ ਖੁਦ ਵੀ ਮੰਨੋਗੇ ਕਿ ਵਾਕਿਆ ਹੀ ਕਿਸਾਨ ਸਰਕਾਰ ਤੇ ਪੂੰਜੀਪਤੀਆਂ ਦੇ ਜਾਲ ਵਿੱਚ ਫਸ ਚੁੱਕੇ ਹੈ। ਵੀਡੀਓ ਪੂਰੀ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਕਹਾਣੀ ਦੀ ਸਮਝ ਆ ਸਕੇ। ਅੰਦੋਲਨ ਚੱਲ ਰਿਹਾ ਹੈ ਲਗਾਤਾਰ, ਸਾਡੇ ਕਿਸਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਹੈ। ਪਿਛਲੇ ਦਿਨੀ ਇੱਕ ਸਾਡਾ ਨੌਜਵਾਨ ਚੜ੍ਹਦੀ ਉਮਰ ਦੇ ਵਿੱਚ ਇਸ ਜ਼ਾਲਮ modi ਸਰਕਾਰ ਦੀ ਗੋਲੀ ਦੇ ਕਾਰਨ ਸ਼ਹੀਦੀ ਪਾ ਚੁੱਕਿਆ। ਪਿਛਲੇ ਅੰਦੋਲਨ ਦੇ ਵਿੱਚ ਵੀ ਸਾਡੇ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦੀਆਂ ਪਾ ਗਏ ਸੀ। ਐਨੇ ਕਿਸਾਨ ਸ਼ਹੀਦ ਕਰਨ ਤੋਂ ਬਾਅਦ ਤੇ ਲਗਭਗ ਸਵਾ ਸਾਲ ਕਿਸਾਨਾਂ ਨੂੰ ਸੜਕਾਂ 'ਤੇ ਰੋਲਣ ਤੋਂ ਬਾਅਦ modi ਸਰਕਾਰ ਨੇ ਮੰਗਾਂ ਮੰਨ ਵੀ ਲਈਆਂ ਸੀ, ਪਰ ਅਜੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ, ਜਿਸ ਕਰਕੇ ਕਿਸਾਨਾਂ ਨੂੰ ਵਾਰ-ਵਾਰ ਅੰਦੋਲਨ ਕਰਨੇ ਪੈ ਰਹੇ ਆ। ਤਾਂ ਸਰਕਾਰ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰ ਰਹੀ? ਤਾਂ ਇਸ ਦੇ ਪਿੱਛੇ ਵੀ ਦੋਸਤੋ ਇੱਕ ਬਹੁਤ ਡੂੰਘੀ ਸਾਜ਼ਿਸ਼ ਹੈ, ਜਿਹੜੀ ਅੱਜ ਹੀ ਨਹੀਂ ਘੜੀ ਗਈ, ਸਗੋਂ ਬਹੁਤ ਸਾਲ ਪਹਿਲਾਂ ਹੀ ਘੜੀ ਜਾ ਚੁੱਕੀ ਸੀ, ਜਿਸ ਦੇ ਨਤੀਜੇ ਹੁਣ ਸਾਹਮਣੇ ਆ ਰਹੇ ਆ ਤੇ ਸਾਨੂੰ ਵਾਰ-ਵਾਰ ਅੰਦੋਲਨ ਕਰਨਾ ਪੈ ਰਿਹਾ। ਜਦੋਂ ਵੀ ਕਿਸਾਨ ਅੰਦੋਲਨ ਕਰਦੇ ਆ ਤਾਂ ਇੱਕ ਗੱਲ ਅਕਸਰ ਹੀ ਆਮ ਸੁਣਨ ਨੂੰ ਮਿਲ ਜਾਂਦੀ ਹੈ ਕਿ ਇਹਨਾਂ ਅੰਦੋਲਨਾਂ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਣਾ, ਸਗੋਂ ਸਾਰੇ ਕਿਸਾਨ ਏਕਾ ਕਰ ਲਓ ਤੇ ਫਸਲਾਂ ਬੀਜਣੀਆਂ ਹੀ ਬੰਦ ਕਰ ਦਿਓ, ਸਿਰਫ ਆਪਣੇ ਖਾਣ ਜੋਗੀ ਕਣਕ ਬੀਜੋ ਤੇ ਖਾਓ, ਸਾਰਿਆਂ ਦੀ ਅਕਲ ਟਿਕਾਣੇ ਆ ਜਾਣੀ ਹੈ। ਜਦੋਂ ਦੇਸ਼ ਦੇ ਵਿੱਚ ਕਾਲ ਪੈ ਗਿਆ ਤਾਂ ਸਰਕਾਰ ਤਾਂ ਤੁਹਾਡੇ ਪੈਰਾਂ 'ਚ ਲਿਟੇਗੀ, modi ਵਰਗੇ ਤੁਹਾਡੀਆਂ ਮਿੰਨਤਾਂ ਕਰਨਗੇ ਕਿ ਦੱਸੋ ਕਿੰਨਾ ਐਮ ਐਸ ਪੀ ਲੈਣਾ। ਇਹ ਗੱਲ ਜਿੰਨੀ ਕਹਿਣ ਅਤੇ ਸੁਣਨ ਦੇ ਵਿੱਚ ਆਸਾਨ ਲੱਗਦੀ ਹੈ, ਲਾਗੂ ਕਰਨੀ ਓਨੀ ਹੀ ਜ਼ਿਆਦਾ ਔਖੀ ਹੈ, ਕਿਉਂਕਿ ਹੁਣ ਅਸੀਂ ਸਰਕਾਰ ਅਤੇ ਇਹਨਾਂ ਪੂੰਜੀਪਤੀਆਂ ਦੁਆਰਾ ਬੁਣੇ ਗਏ ਜਾਲ ਦੇ ਵਿੱਚ ਬੁਰੀ ਤਰ੍ਹਾਂ ਫਸ ਚੁੱਕੇ ਹਾਂ ਤੇ ਹੁਣ ਚਾਹੁੰਦੇ ਹੋਏ ਵੀ ਇਹ ਖੇਤੀ ਕਰਨੀ ਛੱਡ ਨਹੀਂ ਸਕਦੇ, ਕਿਉਂਕਿ ਸਰਕਾਰ ਦੀ ਡੂੰਘੀ ਸਾਜ਼ਿਸ਼ ਤੇ ਕਿਸਾਨ ਮਾਰੂ ਨੀਤੀਆਂ ਦੇ ਕਾਰਨ ਅੱਜ ਹਰ ਕਿਸਾਨ ਦੇ ਸਿਰ ਲੱਖਾਂ ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ ਤੇ ਇਸ ਕਰਜ਼ੇ ਦੇ ਕਾਰਨ ਹੀ ਕਿਸਾਨ ਨੂੰ ਫਸਲ ਬੀਜਣੀ ਪੈਂਦੀ ਹੈ। ਜੇਕਰ ਉਹ ਫਸਲ ਨਹੀਂ ਬੀਜੇਗਾ ਤਾਂ ਕਰਜ਼ਾ ਕਿੱਥੋਂ ਮੁੜੇਗਾ? ਜੇ ਕਰਜ਼ਾ ਨਾ ਮੁੜਿਆ ਤਾਂ ਬੈਂਕਾਂ ਵਾਲੇ ਉਸ ਦੀ ਜ਼ਮੀਨ ਜ਼ਬਤ ਕਰ ਲੈਣਗੇ। ਤਾਂ ਦੋਸਤੋ, ਇਹ ਕਰਜ਼ਾ ਹੀ ਹੈ ਜਿਹੜਾ ਕਿਸਾਨ ਨੂੰ ਖੇਤੀ ਕਰਨ ਦੇ ਲਈ ਮਜਬੂਰ ਕਰੀ ਬੈਠਾ ਤੇ ਇਹ ਕਰਜ਼ਾ ਵੀ ਇਸੇ ਸਾਜ਼ਿਸ਼ ਦੇ ਤਹਿਤ ਕਿਸਾਨ ਦੇ ਸਿਰ ਚੜ੍ਹਾਇਆ ਗਿਆ। ਜੇ ਆਪਾਂ ਤੀਹ ਚਾਲੀ ਸਾਲ ਪਿੱਛੇ ਚਲੇ ਜਾਈਏ ਤਾਂ ਕਿਸੇ ਕਿਸਾਨ ਨੂੰ ਕਰਜ਼ੇ ਦਾ ਨਾਂ ਵੀ ਨਹੀਂ ਸੀ ਪਤਾ ਕਿ ਕਰਜ਼ਾ ਕੀ ਹੁੰਦਾ, ਤੇ ਇਸ ਕਰਜ਼ੇ ਕਾਰਨ ਆਤਮ ਹੱਤਿਆ ਕਰਨਾ ਤਾਂ ਬਹੁਤ ਦੂਰ ਦੀ ਗੱਲ ਸੀ, ਪਰ ਅੱਜ ਹਾਲਾਤ ਅਜਿਹੇ ਬਣਾ ਦਿੱਤੇ ਗਏ ਹੈ ਕਿ ਹਰ ਸਾਲ ਹਜ਼ਾਰਾਂ ਕਿਸਾਨ ਆਤਮ ਹੱਤਿਆ ਕਰ ਰਹੇ ਹੈ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਹੀ ਆਪਾਂ ਸਰਕਾਰੀ ਅੰਕੜੇ ਦੇਖੀਏ ਤਾਂ ਲਗਭਗ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਕਿਸਾਨ ਇਸ ਕਰਜ਼ੇ ਦੇ ਕਾਰਨ ਆਤਮ ਹੱਤਿਆ ਕਰ ਗਏ ਸੀ। ਇਹ ਸਿਰਫ ਮੋਟੇ-ਮੋਟੇ ਸਰਕਾਰੀ ਅੰਕੜੇ ਹੈ, ਜਦੋਂ ਕਿ ਅਸਲ ਗਿਣਤੀ ਤਾਂ ਇਸ ਤੋਂ ਵੀ ਕਿਤੇ ਜ਼ਿਆਦਾ। ਤਾਂ ਪਹਿਲਾ ਵੱਡਾ ਕਾਰਨ ਤਾਂ ਦੋਸਤੋ ਇਹੀ ਹੈ ਕਿ ਇਹ ਕਰਜ਼ਾ ਹੀ ਜਿਹੜਾ ਕਿਸਾਨਾਂ ਨੂੰ ਸਰਕਾਰ ਦੇ ਲਈ ਖੇਤੀ ਕਰਨ ਵਾਸਤੇ ਮਜਬੂਰ ਕਰੀ ਬੈਠਾ। ਚਲੋ ਫਿਰ ਵੀ ਆਪਾਂ ਮੰਨ ਲੈਂਦੇ ਹਾਂ ਕਿ ਜੇਕਰ ਸਾਰੇ ਦੇਸ਼ ਦੇ ਕਿਸਾਨਾਂ ਨੇ ਮਿਲ ਕੇ ਇਹ ਫੈਸਲਾ ਕਰ ਲਿਆ ਕਿ ਆਪਾਂ ਹੁਣ ਸਰਕਾਰ ਦੇ ਲਈ ਕੋਈ ਵੀ ਫਸਲ ਨਹੀਂ ਬੀਜਣੀ, ਤਾਂ ਜਦੋਂ ਦੇਸ਼ ਦੇ ਵਿੱਚ ਅੰਨ ਦਾ ਸੰਕਟ ਪੈਦਾ ਹੋ ਗਿਆ ਤਾਂ ਸਰਕਾਰ ਆਪੇ ਹੀ ਆਪਣੀਆਂ ਸਾਰੀਆਂ ਮੰਗਾਂ ਮੰਨ ਕੇ ਖੇਤੀ ਕਰਵਾਵੇਗੀ।
ਪਰ ਆਪਾਂ ਨੂੰ ਆਪਣੇ ਖਾਣ ਲਈ ਤਾਂ ਕਣਕ ਬੀਜਣੀ ਹੀ ਪੈਣੀ ਆ। ਤਾਂ ਅਗਲੀ ਜਿਹੜੀ ਮੁੱਖ ਸਮੱਸਿਆ ਦੋਸਤੋ, ਉਹ ਇੱਥੇ ਹੀ ਖੜ੍ਹੀ ਹੋਣੀ ਹੈ, ਕਿਉਂਕਿ ਹੁਣ ਆਪਾਂ ਸਰਕਾਰ ਦੇ ਸਹਿਯੋਗ ਤੋਂ ਬਿਨਾਂ ਆਪਣੇ ਖਾਣ ਦੇ ਲਈ ਵੀ ਕਣਕ ਨਹੀਂ ਬੀਜ ਸਕਾਂਗੇ। ਸ਼ਾਇਦ ਤੁਹਾਨੂੰ ਯਕੀਨ ਨਾ ਆਵੇ, ਪਰ ਇਹ ਕੌੜਾ ਸੱਚ ਹੈ ਦੋਸਤੋ। ਹੁਣ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਆ ਰਿਹਾ ਹੋਣਾ ਕਿ ਇਹਦੇ ਵਿੱਚ ਸਰਕਾਰ ਦੇ ਸਹਿਯੋਗ ਦੀ ਕੀ ਲੋੜ ਹੈ, ਜ਼ਮੀਨ ਆਪਣੇ ਕੋਲ ਹੈਗੀ ਹੈ, ਕਣਕ ਦਾ ਬੀਜ ਵੀ ਆਪਣਾ ਘਰ ਦਾ, ਆਪਣੇ ਜੋਗੀ ਬੀਜਾਂਗੇ ਅਤੇ ਖਾਵਾਂਗੇ। ਪਰ ਦੋਸਤੋ, ਇਹ ਸੱਚ ਹੈ ਕਿ ਹੁਣ ਆਪਾਂ ਸਰਕਾਰ ਦੇ ਸਹਿਯੋਗ ਤੋਂ ਬਿਨਾਂ ਆਪਣੇ ਖਾਣ ਦੇ ਲਈ ਵੀ ਕਣਕ ਪੈਦਾ ਨਹੀਂ ਕਰ ਸਕਾਂਗੇ, ਕਿਉਂਕਿ ਆਪਾਂ ਸਰਕਾਰ ਦੇ ਬੁਣੇ ਹੋਏ ਜਾਲ ਦੇ ਵਿੱਚ ਪੂਰੀ ਤਰ੍ਹਾਂ ਫਸ ਚੁੱਕੇ ਹਾਂ। ਅਤੇ ਜੇਕਰ ਹੁਣ ਸਰਕਾਰ ਚਾਹੇ ਤਾਂ ਇੱਕ ਝਟਕੇ ਦੇ ਵਿੱਚ ਆਪਣੀ ਸਾਰੀ ਖੇਤੀ ਅਤੇ ਕਿਸਾਨੀ ਨੂੰ ਖਤਮ ਕਰ ਸਕਦੀ ਹੈ, ਕਿਉਂਕਿ ਜੇ ਖੇਤੀ ਖਤਮ ਹੋ ਗਈ ਤਾਂ ਕਿਸਾਨੀ ਨੇ ਆਪਣੇ ਆਪ ਹੀ ਖਤਮ ਹੋ ਜਾਣਾ। ਤਾਂ ਇਹ ਮੈਂ ਤੁਹਾਨੂੰ ਅੱਗੇ ਸਬੂਤਾਂ ਸਮੇਤ ਸਿੱਧ ਕਰਕੇ ਦਿਖਾਊਂਗਾ, ਤਾਂ ਤੁਸੀਂ ਖੁਦ ਵੀ ਮੰਨੋਗੇ ਕਿ ਵਾਕਿਆ ਹੀ ਆਪਾਂ ਸਰਕਾਰ ਦੇ ਜਾਲ ਦੇ ਵਿੱਚ ਫਸ ਚੁੱਕੇ ਹਾਂ। ਇਹ ਕਣਕ ਜੋ ਦੋਸਤੋ ਤੁਹਾਨੂੰ ਨਜ਼ਰ ਆ ਰਹੀ ਹੈ, ਇਹਨੂੰ ਧਿਆਨ ਦੇ ਨਾਲ ਦੇਖਿਓ, ਕਾਫੀ ਹਰੀ ਭਰੀ ਕਣਕ ਤੁਹਾਨੂੰ ਨਜ਼ਰ ਆ ਰਹੀ ਹੋਣੀ ਆ। ਤਾਂ ਹੁਣ ਮੈਂ ਤੁਹਾਨੂੰ ਇਸੇ ਕਣਕ ਦੇ ਵਿੱਚ ਇਹ ਦੋ ਓੜੇ ਦਿਖਾ ਰਿਹਾ, ਤਾਂ ਇਹ ਦੋਵੇਂ ਓੜਿਆਂ ਦੇ ਵਿੱਚ ਤੁਹਾਨੂੰ ਬਿਲਕੁਲ ਛੋਟੀ ਛੋਟੀ ਕਣਕ ਨਜ਼ਰ ਆ ਰਹੀ ਹੋਣੀ ਆ। ਤੁਹਾਨੂੰ ਸ਼ਾਇਦ ਲੱਗੇ ਕਿ ਇਸ ਕਣਕ ਦੀ ਬਿਜਾਈ ਵੱਡੀ ਕਣਕ ਦੇ ਨਾਲੋਂ ਬਾਅਦ ਦੇ ਵਿੱਚ ਕੀਤੀ ਗਈ ਹੋਣੀ ਹੈ, ਪਰ ਨਹੀਂ ਦੋਸਤੋ, ਇਹ ਸਾਰੀ ਕਣਕ ਦੀ ਬਿਜਾਈ ਇੱਕੇ ਦਿਨ ਹੀ ਹੋਈ ਹੈ। ਪਰ ਇਹ ਦੋਵੇਂ ਓੜੇ ਆ ਜਿਹੜੇ, ਇਹਨਾਂ ਨੇ ਗਰੋਥ ਨਹੀਂ ਕੀਤੀ। ਇਹਨਾਂ ਦੀ ਗਰੋਥ ਨਾ ਕਰਨ ਦਾ ਜਿਹੜਾ ਕਾਰਨ ਹੈ, ਕਿਉਂਕਿ ਇਹਨਾਂ ਦੋਵੇਂ ਓਰਿਆਂ ਦੇ ਵਿੱਚ ਜੋ ਪੋਰ ਸੀਗੇ ਡੀ ਏ ਪੀ ਵਾਲੇ, ਉਹ ਦੋਨੇ ਪੋਰ ਬੰਦ ਹੋ ਗਏ ਸੀ। ਤਾਂ ਇਹਨਾਂ ਓੜਿਆਂ ਦੇ ਵਿੱਚ ਸਿਰਫ ਇਕੱਲੀ ਕਣਕ ਦਾ ਬੀਜ ਹੀ ਪਿਆ, ਡੀ ਏ ਪੀ ਨਹੀਂ ਪਈ। ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੋਸਤੋ ਅਕਸਰ ਹੀ ਕਣਕ ਦੀ ਬਿਜਾਈ ਸਮੇਂ ਆਪਣੇ ਨਾਲ ਵਾਪਰ ਜਾਂਦੀਆਂ, ਕਿਉਂਕਿ ਡੀ ਏ ਪੀ ਦੇ ਪੋਰ ਅਗਲੇ ਪਾਸੇ ਹੁੰਦੇ, ਜਿਸ ਕਰਕੇ ਪਿੱਛੇ ਚੱਲ ਰਹੇ ਬੰਦੇ ਨੂੰ ਵੀ ਛੇਤੀ ਕਿਤੇ ਡੀ ਏ ਪੀ ਦੇ ਪੋਰ ਬੰਦ ਹੋਣ ਬਾਰੇ ਪਤਾ ਨਹੀਂ ਚੱਲਦਾ। ਤਾਂ ਉਹਨਾਂ ਦੋਨੇ ਪੋਰਾਂ ਨੇ ਲਗਭਗ ਡੇਢ ਏਕੜ ਦੇ ਵਿੱਚ ਬਿਨਾਂ ਡੀ ਏ ਪੀ ਤੋਂ ਹੀ ਕਣਕ ਦੀ ਬਿਜਾਈ ਕਰ ਦਿੱਤੀ। ਤਾਂ ਮੈਂ ਤੁਹਾਨੂੰ ਅੱਗੇ ਚੱਲ ਕੇ ਵੀ ਦਿਖਾਉਣਾ ਕਿ ਜਿੱਥੇ ਜਿੱਥੇ ਵੀ ਇਹਨਾਂ ਦੋਵੇਂ ਪੋਰਾਂ ਦੇ ਨਾਲ ਕਣਕ ਦੀ ਬਿਜਾਈ ਹੋਈ ਹੈ, ਉਹਨਾਂ ਦੋਵੇਂ ਓੜਿਆਂ ਦੇ ਵਿੱਚ ਕਣਕ ਨੇ ਬਿਲਕੁਲ ਵੀ ਗਰੋਥ ਨਹੀਂ ਕੀਤੀ। ਇਹ ਜੋ ਤੁਹਾਨੂੰ ਗਰੋਥ ਨਜ਼ਰ ਆ ਰਹੀ ਹੈ, ਤਾਂ ਇਹਦੇ ਉੱਪਰ ਅਸੀਂ ਐਨ ਪੀ ਕੇ ਜਿਹੜੇ ਫਾਸਫੋਰਸ ਵਾਲੇ, ਉਹਨਾਂ ਦੀਆਂ ਸਪਰੇਹਾਂ ਵੀ ਕੀਤੀਆਂ, ਇਸ ਤੋਂ ਇਲਾਵਾ ਦਲਾਲ ਘੋਲ ਦੀਆਂ ਸਪਰੇਹਾਂ ਵੀ ਕੀਤੀਆਂ, ਤਾਂ ਉਸ ਤੋਂ ਬਾਅਦ ਇਸ ਨੇ ਜਿਹੜੀ ਇਹ ਥੋੜ੍ਹੀ ਬਹੁਤ ਗਰੋਥ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਕੀਤੀ ਹੈ। ਪਹਿਲਾਂ ਇੱਥੇ ਜਿਹੜੀ ਕਣਕ ਉਹ ਬਿਲਕੁਲ ਵੀ ਨਜ਼ਰ ਨਹੀਂ ਸੀ ਆ ਰਹੀ। ਹਾਲਾਂਕਿ ਯੂਰੀਆ ਵੀ ਇਸ ਕਣਕ ਨੂੰ ਦਿੱਤਾ ਜਾ ਰਿਹਾ ਸੀ, ਪਰ ਜਦੋਂ ਤੱਕ ਪ੍ਰੋਪਰ ਡੀ ਏ ਪੀ ਇਸ ਕਣਕ ਨੂੰ ਨਹੀਂ ਮਿਲਿਆ, ਇਸ ਨੇ ਗਰੋਥ ਨਹੀਂ ਕੀਤੀ। ਤਾਂ ਹੁਣ ਕਿਸਾਨ ਵੀਰੋ, ਜੇਕਰ ਆਪਾਂ ਸਰਕਾਰ ਨੂੰ ਜਵਾਬ ਦੇ ਦਿੱਤਾ ਫਸਲਾਂ ਦੇਣ ਤੋਂ, ਤਾਂ ਸਰਕਾਰ ਨੇ ਵੀ ਕਹਿ ਦੇਣਾ ਕਿ ਅਸੀਂ ਵੀ ਤੁਹਾਨੂੰ ਡੀ ਏ ਪੀ ਯੂਰੀਆ ਨਹੀਂ ਦੇਵਾਂਗੇ, ਜਿਸ ਦਾ ਟ੍ਰੇਲਰ ਸਰਕਾਰ ਆਪਾਂ ਨੂੰ ਪਿਛਲੇ ਕਈ ਸਾਲਾਂ ਤੋਂ ਦਿਖਾ ਵੀ ਰਹੀ ਹੈ। ਜਦੋਂ ਆਪਾਂ ਨੂੰ ਡੀ ਏ ਪੀ ਯੂਰੀਆ ਦੀ ਲੋੜ ਹੁੰਦੀ ਹੈ, ਤਾਂ ਉਦੋਂ ਜਿਹੜੀ ਸ਼ੋਰਟੇਜ ਪੈਦਾ ਕਰ ਦਿੱਤੀ ਜਾਂਦੀ ਹੈ। ਬੜੀ ਮੁਸ਼ਕਲ ਦੇ ਨਾਲ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਡੀ ਏ ਪੀ ਯੂਰੀਆ ਲੈਂਦੇ ਹਾਂ, ਅਤੇ ਹੋਰ ਵੀ ਬੜੇ ਬੇਲੋੜੇ ਕੈਮੀਕਲ ਧੱਕੇ ਨਾਲ ਸਾਨੂੰ ਇਸ ਯੂਰੀਆ ਡੀ ਏ ਪੀ ਦੇ ਨਾਲ ਵੇਚ ਕੇ ਸ਼ਰੇਆਮ ਚਿੱਟੇ ਦਿਨ ਸਾਡੀ ਲੁੱਟ ਕੀਤੀ ਜਾਂਦੀ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਸਰਕਾਰ ਅਤੇ ਇਹਨਾਂ ਪੂੰਜੀਪਤੀਆਂ ਦੀ ਇਹ ਸਾਜ਼ਿਸ਼ ਸਮਝ ਆ ਗਈ ਹੋਣੀ ਹੈ ਕਿ ਕਿਵੇਂ ਸਾਨੂੰ ਇਸ ਰਸਾਇਣਿਕ ਖੇਤੀ ਦੇ ਜਾਲ ਦੇ ਵਿੱਚ ਫਸਾਇਆ ਗਿਆ ਅਤੇ ਅੱਜ ਹਾਲਾਤ ਅਜਿਹੇ ਬਣ ਗਏ ਹੈ ਕਿ ਅਸੀਂ ਇਹਨਾਂ ਕੈਮੀਕਲਾਂ ਤੋਂ ਬਿਨਾਂ ਆਪਣੇ ਖਾਣ ਜੋਗੀ ਕਣਕ ਵੀ ਪੈਦਾ ਨਹੀਂ ਕਰ ਸਕਦੇ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜਦੋਂ ਇਹ ਡੀ ਏ ਪੀ ਯੂਰੀਆ ਨਹੀਂ ਸੀ ਹੁੰਦੀ ਤਾਂ ਉਦੋਂ ਵੀ ਖੇਤੀ ਹੁੰਦੀ ਸੀ, ਉਹੀ ਅਸਲ ਖੇਤੀ ਜੋ ਬਾਬੇ ਨਾਨਕ ਨੇ ਕੀਤੀ ਸੀ। ਦੇਸੀ ਬੀਜ, ਘਰ ਦੀ ਦੇਸੀ ਰੂੜੀ ਪਾ ਕੇ ਕਿਸਾਨ ਫਸਲਾਂ ਬੀਜਦੇ ਸੀ। ਉਤਪਾਦਨ ਭਾਵੇਂ ਘੱਟ ਹੁੰਦਾ ਸੀ, ਪਰ ਕਿਸੇ ਵੀ ਕਿਸਾਨ ਦੇ ਸਿਰ ਕੋਈ ਕਰਜ਼ਾ ਨਹੀਂ ਸੀ ਹੁੰਦਾ ਅਤੇ ਕੋਈ ਵੀ ਕਿਸਾਨ ਆਤਮ ਹੱਤਿਆ ਨਹੀਂ ਸੀ ਕਰਦਾ। ਪਰ ਉਸ ਤੋਂ ਬਾਅਦ ਇਹਨਾਂ ਸਰਕਾਰਾਂ ਨੇ ਕਿਸਾਨਾਂ ਨੂੰ ਇਸ ਰਸਾਇਣਿਕ ਖੇਤੀ ਦੇ ਜਾਲ ਦੇ ਵਿੱਚ ਫਸਾਇਆ ਅਤੇ ਇਸੇ ਰਸਾਇਣਿਕ ਖੇਤੀ ਦੇ ਕਰਕੇ ਅੱਜ ਹਰ ਕਿਸਾਨ ਦੇ ਸਿਰ ਲੱਖਾਂ ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ ਅਤੇ ਹਜ਼ਾਰਾਂ ਕਿਸਾਨ ਹਰ ਸਾਲ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਹੋ ਰਹੇ ਆ। ਇਹੀ ਡੀ ਏ ਪੀ ਯੂਰੀਆ ਧੱਕੇ ਨਾਲ ਪਹਿਲਾਂ ਸਰਕਾਰਾਂ ਦੇ ਵੱਲੋਂ ਕਿਸਾਨਾਂ ਦੇ ਖੇਤਾਂ ਵਿੱਚ ਪਵਾਈ ਗਈ ਅਤੇ ਅੱਜ ਉਹੀ ਡੀ ਏ ਪੀ ਦਾ ਇੱਕ ਗੱਟਾ ਸਾਢੇ ਤੇਰ੍ਹਾਂ ਸੌ ਰੁਪਏ ਦੇ ਵਿੱਚ ਵੀ ਸਾਨੂੰ ਬੜੀ ਮੁਸ਼ਕਲ ਦੇ ਨਾਲ ਮਿਲਦਾ। ਹਾਲਾਂਕਿ ਇਸ ਦੀ ਅਸਲ ਕੀਮਤ ਅਠੱਤੀ ਸੌ ਦੇ ਲਗਭਗ ਹੈ, ਜਿਸ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ। ਇਹ ਸਬਸਿਡੀ ਵੀ ਸਰਕਾਰ ਲਗਾਤਾਰ ਘਟਾ ਰਹੀ ਹੈ ਅਤੇ ਇੱਕ ਦਿਨ ਇਹ ਸਬਸਿਡੀ ਬਿਲਕੁਲ ਬੰਦ ਹੋ ਜਾਣੀ ਹੈ, ਤਾਂ ਆਪਾਂ ਨੂੰ ਇਹੀ ਡੀ ਏ ਪੀ ਦਾ ਇੱਕ ਬੈਗ ਚਾਰ ਤੋਂ ਪੰਜ ਹਜ਼ਾਰ ਰੁਪਏ ਦੇ ਵਿੱਚ ਮਿਲਣਾ। ਤਾਂ ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ ਕਿ ਐਡੀ ਮਹਿੰਗੀ ਡੀ ਏ ਪੀ ਯੂਰੀਆ ਖਰੀਦ ਕੇ ਆਪਾਂ ਕਿਸ ਤਰ੍ਹਾਂ ਰਸਾਇਣਿਕ ਖੇਤੀ ਕਰਾਂਗੇ। ਤਾਂ ਇਹਨਾਂ ਸਾਰੇ ਮਸਲਿਆਂ ਦਾ ਹੱਲ ਦੋਸਤੋ ਔਰਗੈਨਿਕ ਖੇਤੀ ਹੈ। ਹਰ ਕਿਸਾਨ ਨੂੰ ਘੱਟੋ ਘੱਟ ਇੱਕ ਕਨਾਲ ਆਪਣਾ ਜਿਹੜਾ ਰਕਬਾ ਹੈ ਇਸ ਔਰਗੈਨਿਕ ਖੇਤੀ ਦੇ ਥੱਲੇ ਜ਼ਰੂਰ ਲਿਆਉਣਾ ਚਾਹੀਦਾ, ਤਾਂ ਕਿ ਅਜਿਹੇ ਹਾਲਾਤਾਂ ਦੇ ਵਿੱਚ ਆਪਾਂ ਘੱਟੋ ਘੱਟ ਆਪਣੇ ਖਾਣ ਜੋਗੀ ਕਣਕ ਤਾਂ ਪੈਦਾ ਕਰ ਸਕੀਏ ਅਤੇ ਸਾਨੂੰ ਇਹਨਾਂ ਸਰਕਾਰਾਂ ਜਾਂ ਪੂੰਜੀਪਤੀਆਂ ਦੇ ਮੂੰਹ ਵੱਲ ਨਾ ਦੇਖਣਾ ਪਵੇ। ਸੋ ਕਾਫੀ ਕਿਸਾਨਾਂ ਨੇ ਇਹ ਖੇਤੀ ਸ਼ੁਰੂ ਕਰ ਵੀ ਦਿੱਤੀ ਹੈ, ਜਿਨ੍ਹਾਂ ਦੇ ਵਿੱਚੋਂ ਸਰਦਾਰ ਕਮਲਜੀਤ ਸਿੰਘ ਹੇਅਰ ਬਹੁਤ ਵਧੀਆ ਔਰਗੈਨਿਕ ਖੇਤੀ ਕਰ ਰਹੇ ਹੈ ਅਤੇ ਕਿਸਾਨਾਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਜਾਗਰੂਕ ਵੀ ਕਰ ਰਹੇ ਹੈ। ਸੋ ਸਾਨੂੰ ਵੀ ਅਜਿਹੇ ਕਿਸਾਨਾਂ ਤੋਂ ਸੇਧ ਲੈ ਕੇ ਥੋੜ੍ਹੇ ਥੋੜ੍ਹੇ ਰਕਬੇ ਦੇ ਵਿੱਚ ਔਰਗੈਨਿਕ ਖੇਤੀ ਦੀ ਸ਼ੁਰੂਆਤ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਅਸੀਂ ਅੱਜ ਤੋਂ ਸ਼ੁਰੂ ਕਰਦੇ ਹਾਂ ਤਾਂ ਵੀ ਸਾਨੂੰ ਕਈ ਸਾਲ ਲੱਗ ਜਾਣੇ ਆ ਇਹਨਾਂ ਰਸਾਇਣਿਕ ਖਾਦਾਂ ਤੋਂ ਆਪਣੀ ਜ਼ਮੀਨ ਨੂੰ ਆਜ਼ਾਦ ਕਰਵਾਉਣ ਦੇ ਲਈ। ਸੋ ਕਿਸਾਨ ਯੂਨੀਅਨਾਂ ਨੂੰ ਵੀ ਇਸ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ, ਅੰਦੋਲਨ ਦੇ ਨਾਲ ਨਾਲ ਔਰਗੈਨਿਕ ਖੇਤੀ ਵੱਲ ਵੀ ਕਿਸਾਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ, ਕਿਉਂਕਿ ਇਹ ਔਰਗੈਨਿਕ ਖੇਤੀ ਹੀ ਹੈ ਜਿਹੜੀ ਸਾਨੂੰ ਇਹਨਾਂ ਸਰਕਾਰਾਂ ਅਤੇ ਪੂੰਜੀਪਤੀਆਂ ਦੇ ਬੁਣੇ ਹੋਏ ਜਾਲ ਵਿੱਚੋਂ ਕੱਢ ਸਕਦੀ ਹੈ। ਸੋ ਦੋਸਤੋ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਵੀਡੀਓ ਨੂੰ ਹਰ ਕਿਸਾਨ ਤੱਕ ਪਹੁੰਚਦੀ ਜ਼ਰੂਰ ਕਰਿਓ। ਧੰਨਵਾਦ।